ਜਿਸ ਵੇਲੇ ਇਹ ਸਾਰਾ ਕੁਝ ਹੋਇਆ ਸੀ, ਮੈਂ ਤੁਹਾਨੂੰ ਕਿਹਾ ਸੀਗਾ ਕਿ ਨੌਂ ਤਰੀਕ ਬੜੀ ਮਹੱਤਵਪੂਰਨ ਆ,
ਹੂੰ
ਜੋ ਵੀ ਹੋਏਗਾ ਸ਼ਾਇਦ ਨੌਂ ਤੋਂ ਬਾਅਦ ਹੋਏਗਾ।
ਜੀ।
ਨੌਂ ਤਰੀਕ ਨੂੰ ਬੇਲ ਆਊਟ ਪੈਕੇਜ ਦੀ ਕਿਸ਼ਤ ਆਉਣੀ ਸੀਗੀ, ਕਿਸ਼ਤ ਆ ਗਈ, ਕਿਸ਼ਤ ਆ ਗਈ।
ਹੂੰ ਅੱਠ ਨੂੰ ਆਪਾਂ ਇਹ ਗੱਲ ਕੀਤੀ ਸੀ। ਜੀ।
ਤਾਂ ਅਗਲੀ ਸਵੇਰ ਪਾਕਿਸਤਾਨ ਦੀ ਫੌਜ ਨੇ ਹਮਲਿਆਂ ਦਾ ਐਲਾਨ ਕਰ ਦਿੱਤਾ ਸੀਗਾ, ਠੀਕ ਹੈ ਨਾ?
ਹੂੰ
ਤਾਂ ਇਹਦਾ ਮਤਲਬ ਕੀ ਆ ਕਿ ਜੋ ਤੁਸੀਂ ਕਹਿ ਰਹੇ ਹੋ ਕਿ ਬਈ ਲੋਨ ਦੇ ਕੇ ਤੇ ਚਲੋ ਰਾਜੀਨਾਮਾ ਕਰਾ ਲਿਆ, ਉਹਨਾਂ ਨੂੰ ਖੁਸ਼ ਕਰ ਦਿੱਤਾ, ਨਹੀਂ, ਐਸਾ ਨਹੀਂ ਹੈ ਸਰ।
ਹੂੰ
ਇਹ ਜਿਹੜਾ I M F ਤੋਂ ਇਹਨਾਂ ਨੂੰ ਮਿਲਣਾ ਸੀ ਬੇਲ ਆਊਟ ਪੈਕੇਜ, ਇਹ ਪਹਿਲਾਂ ਹੀ ਪਾਈਪਲਾਈਨ 'ਚ ਸੀਗਾ। ਸੋ ਇਸ ਤੱਥ ਨੂੰ ਆਪਾਂ ਜ਼ਰੂਰ ਥੋੜਾ ਜਿਹਾ ਨਾ ਆਪਣੀ ਆਡੀਅੰਸ, ਨਹੀਂ ਨਹੀਂ ਜੀ, ਉਹ ਆਲਰੇਡੀ ਪਾਈਪਲਾਈਨ 'ਚ ਸੀਗਾ।
ਜੀ। ਹੂੰ ਮਤਲਬ ਯਕਦਮ ਨਹੀਂ ਹੋਇਆ, ਉਹ ਤੇ ਆਲਰੇਡੀ ਪਾਈਪਲਾਈਨ ਸੀ ਉਹ।
ਤੇ ਹਾਂ, ਇੰਡੀਆ ਨੇ ਆਖਰੀ ਲਮਹੇ ਤੱਕ, ਆਖਰੀ ਮਰਹਲੇ ਤੱਕ ਵਿਰੋਧਤਾ ਜ਼ਰੂਰ ਕੀਤੀ ਹੈ ਇਸ ਮਾਮਲੇ 'ਚ।
ਹੂੰ ਹੂੰ ਕੋਸ਼ਿਸ਼ ਕੀਤੀ ਸੀ ਕਿ ਰੁਕ ਜੇ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਐਕਸ ਡਿਪਾਰਟਮੈਂਟ ਜੀ ਦੱਸ ਰਹੇ ਨੇ ਕਿ ਜੇ ਸਤਾਰਾਂ ਨਹੀਂ, ਜੇ ਐਫ ਸਤਾਰਾਂ ਹੈ।
ਜੇ ਐਫ ਸਤਾਰਾਂ ਉਹ ਠੀਕ ਹੈ ਜੀ, ਜੀ ਜੀ
ਜੀ, ਹਾਂਜੀ ਹਾਂਜੀ। ਔਰ ਬਲਜਿੰਦਰ ਸਿੰਘ ਜੀ ਦੱਸ ਰਹੇ ਨੇ ਕਿ ਬਵੰਜਾ ਨਹੀਂ, ਵੀਹ ਪਰਸੈਂਟ ਹੈ। ਖੈਰ ਚਲੋ, ਪਰਸੈਂਟੇਜ ਤਾਂ ਕੁਛ ਵੀ ਹੈ, ਪਰ ਇਨਕਰੀਜ਼ ਤਾਂ ਹੈ।
ਚਲੋ ਹੈ, ਪਰ ਮਤਲਬ ਕਿ ਕਿਤੇ ਨਾ ਕਿਤੇ ਉਹਨਾਂ ਦੇ ਸ਼ੇਅਰਾਂ ਦੇ ਵਿੱਚ ਤੇਜ਼ੀ ਤੇ ਆਈ ਨਾ।
ਹੂੰ
ਇਹ ਗੱਲ ਤੇ ਆਪਾਂ ਸਹਿਮਤ ਆ ਹੋ ਕੇ ਮੰਨ ਸਕਦੇ ਹਾਂ ਕਿ ਉਹਨਾਂ ਨੂੰ ਬੈਠੇ ਬਿਠਾਇਆਂ ਨੂੰ ਇਹ ਤੇਜ਼ੀ ਜਿਹੜੀ ਮਿਲੀ ਆ।
ਜੀ ਜੀ, ਮੰਨ ਸਕਦੇ ਹਾਂ। ਜੀ ਜੀ। ਹੂੰ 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 ਜੀ ਬਿਲਕੁਲ ਮਿਲ
ਹੁਣ ਰਫੇਲ ਬਾਰੇ ਵੀ ਦੇਖੋ, ਗੱਲ ਇਹ ਆ ਕਿ ਜੋ ਬਠਿੰਡੇ 'ਚ ਹੋਇਆ, ਹਾਲੇ ਤੱਕ ਆਪਣੀ ਸਰਕਾਰ ਨੇ ਸਪਸ਼ਟ ਨਹੀਂ ਕੀਤਾ ਕਿ ਕੀ ਇਹ ਕੋਈ ਫਿਊਲ ਟੈਂਕ ਸੀਗਾ ਜਿਹਦੇ 'ਚ ਬਲਾਸਟ ਹੋਇਆ, ਜੋ ਲੋਕ ਉੱਥੇ ਮੌਜੂਦ ਸਨ।
ਹੂੰ
ਜੇ ਐਸਾ ਹੈ ਤਾਂ ਫਿਰ ਸਥਿਤੀ ਸਪਸ਼ਟ ਕਿਉਂ ਨਹੀਂ ਕੀਤੀ ਗਈ ਕਿ ਜਹਾਜ਼ ਨਹੀਂ ਸੀ?
ਹੂੰ
ਜੇ ਜੰਗੀ ਜਹਾਜ਼ ਹੈ ਤਾਂ ਕਿਸ ਦਾ ਹੈ, ਕਿਵੇਂ ਡਿੱਗਿਆ ਹੈ?
ਜੀ।
ਠੀਕ ਹੈ ਜੀ।
ਹੂੰ
ਤੇ ਉੱਥੋਂ ਦੇ ਲੋਕ ਤੇ ਇਹ ਵੀ ਗੱਲ ਕਹਿੰਦੇ ਕਿ ਉਹਦੇ 'ਚ ਘੰਟਾ ਧਮਾਕੇ ਹੁੰਦੇ ਰਹੇ ਨੇ, ਉਹ ਕੀ ਚੀਜ਼ ਸੀ?
ਹੂੰ ਕੀ ਸੀ? ਸਹੀ ਗੱਲ ਹੈ, ਲੋਕਾਂ ਨੂੰ ਅਜੇ ਤੱਕ ਵੀ ਨਹੀਂ ਪਤਾ ਲੱਗਿਆ।
ਫਿਊਲ ਟੈਂਕ ਤੇ ਇਦਾਂ ਨਹੀਂ ਨਾ ਹੁੰਦਾ। ਤਾਂ ਸੀ ਐਨ ਐਨ, ਮੈਂ ਉਹੀ ਗੱਲ ਕਹਿ ਰਿਹਾ ਕਿ ਦੇਖੋ, ਆਪਣੇ ਭਾਰਤੀ ਲੋਕ ਤੇ ਜਿਹੜੇ ਆ ਉਹ ਉੱਥੇ ਬੈਠੇ ਵੀ ਦੁਖੀ ਆ, ਕਿਉਂਕਿ ਸੀ ਐਨ ਐਨ ਜਾਂ ਇਹਨਾਂ ਦੀ ਜਿਹੜੀ ਰਿਪੋਰਟਿੰਗ ਹੈ ਉਹ ਕੱਢ ਕੇ ਉਹ ਪਾਕਿਸਤਾਨੀ ਉਹਨਾਂ ਨੂੰ ਦਿਖਾਉਂਦੇ ਕਿ ਵੇਖੋ ਆਹ ਹੋਇਆ, ਤੇ ਤੁਹਾਡੇ ਵਾਲੇ ਤਾਂ ਦਿਖਾਉਂਦੇ ਕੋਈ ਨਹੀਂ ਹੈ।
ਜੀ। ਹੂੰ ਹੂੰ ਮੇਰੇ ਤਾਂ ਦੱਸ ਵੀ ਰਹੇ ਨੇ ਸੋਸ਼ਲ ਮੀਡੀਆ ਤੇ ਪਈ ਸਾਰੀ ਰਿਪੋਰਟ ਕਹਿੰਦੇ, ਤੇ ਉਹੀ ਆ ਬਈ ਸੋਸ਼ਲ ਮੀਡੀਆ ਤੋਂ ਚੱਕ ਚੱਕ ਕੇ ਜੇ ਕਹਿੰਦੇ ਹੁੰਦੇ ਨਾ ਵੀ ਜਿਹੜਾ ਜਿਹਨੇ ਛਾਂਟਣਾ ਹੁੰਦਾ ਉਹ ਛਾਂਟ ਕੇ ਤੇ ਫਿਰ ਉਹ ਅੱਗੇ ਭੇਜੀ ਜਾਂਦਾ, ਇਸ ਤਰ੍ਹਾਂ ਹੁੰਦਾ।
ਹਾਂ ਬਿਲਕੁਲ ਜੀ।